ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੰਦੂਰ ਵਾਲੇ ਬਾਈ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਪੂਰ ਲਾ ਰਹੇ ਨੇ, ਰੋਟੀਆਂ ਤਿਆਰ ਹੈ। ਤੁਸੀਂ
ਹੁੰਦਾ, ਚਾਹੇ ਮੋਦੀ ਦਾ ਰਾਜ ਰਹੇ ਚਾਹੇ ਨਾ ਰਹੇ, ਸਭ ਕੁਝ ਚੱਕ ਦਾਂਗੇ ਫੱਟੇ।
ਵਾਹ ਜੀ ਵਾਹ, ਬੜਾ
ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਇਹ 20 ਰੁਪਏ ਦਾ ਲੰਗਰ ਜਿਹੜਾ ਚੱਲ ਰਿਹਾ ਹੈ। ਤੁਸੀਂ ਸੱਚ ਜਾਣਿਓ, ਅਸੀਂ 70 ਕਿਲੋ ਆਟਾ ਲੈ ਕੇ ਆਏ ਸੀ, ਅੱਜ ਤੱਕ 150 ਕੁਆਂਟਲ ਆਟਾ ਇੱਥੇ ਪੱਕ ਚੁੱਕਿਆ। 150 ਕੁਆਂਟਲ। ਚੀਨੀ ਦਾ ਕੋਈ ਅੰਤ ਨਹੀਂ, ਘਿਓ ਦਾ ਕੋਈ ਅੰਤ ਨਹੀਂ।
ਸ਼ੰਭੂ ਮੋਰਚੇ ਦੇ ਵਿੱਚ ਹਾਜ਼ਰ ਹੈਗੇ ਆ। ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਅੱਜ ਤੋਂ 3 ਸਾਲ ਪਹਿਲਾਂ ਮੋਦੀ ਨੇ ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਸੀ ਕਿਸਾਨਾਂ ਦੇ ਉੱਤੇ, ਉਸ ਦੇ ਸਬੰਧ ਵਿੱਚ ਵੀ ਵੱਡਾ ਐਜੀਟੇਸ਼ਨ ਸੀਗਾ ਜਿਹੜਾ ਉਹ ਦਿੱਲੀ ਵਿੱਚ ਹੋਇਆ। ਕਿਸਾਨਾਂ ਨੇ ਲੰਮਾ ਸਮਾਂ ਸੰਘਰਸ਼ ਵਿੱਢਿਆ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਫਤਿਹ ਵੀ ਕੀਤੀ, ਪਰ ਅੱਜ ਫਿਰ ਦੁਬਾਰਾ ਉਹੀ ਮੋੜ, ਦੁਬਾਰਾ ਉਹੀ ਰੋਲ ਦੁਬਾਰਾ ਤੁਹਾਡੇ ਸਾਹਮਣੇ ਸ਼ੰਭੂ ਮੋਰਚੇ ਦੇ ਰੂਪ ਵਿੱਚ ਇੱਥੇ ਜਿਹੜਾ ਲੱਗ ਚੁੱਕਿਆ ਹੈ। ਅਸੀਂ ਅੱਗੇ ਵੀ ਜਾ ਕੇ ਆਏ, ਇਸ ਮੋਰਚੇ ਦੇ ਵਿੱਚ ਬੈਠੇ ਹਾਂ, ਅਸੀਂ ਇੱਕ ਲੰਗਰ ਦੇ ਵਿੱਚ ਬੈਠੇ ਹਾਂ ਜਿਹੜਾ ਫਤਿਹਗੜ੍ਹ ਸਾਹਿਬ ਦੀ ਜ਼ਿਲ੍ਹਾ ਦੀ ਸੰਗਤ ਵੱਲੋਂ ਸਾਂਝੇ ਤੌਰ ਤੇ ਲਾਇਆ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਨੇ, ਆਪਾਂ ਸਾਖੀ ਸੁਣਦੇ ਹਾਂ, 20 ਰੁਪਏ ਦੇ ਨਾਲ ਲੰਗਰ ਸ਼ੁਰੂ ਕੀਤਾ ਸੀ। ਗੁਰੂ ਨਾਨਕ ਸਾਹਿਬ ਦੀ 20 ਰੁਪਏ ਦੀ ਲੰਗਰ ਦੀ ਮਰਿਆਦਾ ਅੱਜ ਕਈ ਅਰਬਾਂ ਖਰਬਾਂ 'ਚ ਪਹੁੰਚ ਚੁੱਕੀ ਹੈ, ਕਦੇ ਖਤਮ ਨਹੀਂ ਹੋ ਸਕਦੀ। ਬੜੀਆਂ ਸਰਕਾਰਾਂ ਨੇ ਜ਼ੋਰ ਲਾਏ ਕਿ ਪੰਜਾਬ ਨੂੰ ਝੁਕਾ ਲਾਂਗੇ, ਪੰਜਾਬ ਨੂੰ ਦਬਾ ਲਾਂਗੇ, ਲੰਗਰ ਖਤਮ ਕਰ ਦਾਂਗੇ, ਕਿਸਾਨੀ ਖਤਮ ਕਰ ਦਾਂਗੇ, ਪਰ ਇਹ ਕਦੇ ਖਤਮ ਨਹੀਂ ਹੋਣ ਵਾਲੀ। ਇਸ ਤੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਹੈ। ਸੋ ਗੁਰੂ ਸਾਹਿਬ ਦਾ ਵੀ ਫਰਮਾਨ ਹੈ ਕਿ ਜਦੋਂ ਕੋਈ ਸੰਗਤ ਆਉਂਦੀ ਹੈ, ਪਹਿਲਾਂ ਸੰਗਤ ਬਾਅਦ ਚ ਆਉਂਦੀ ਹੈ, ਪਹਿਲਾਂ ਪੰਗਤ ਮੰਨੀ ਜਾਂਦੀ ਹੈ ਤੇ ਪੰਗਤ ਹੀ ਹੈ ਜਿਹੜਾ ਲੰਗਰ ਛਕਦੇ ਆ। ਸੋ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿੰਨੇ ਸਮੇਂ ਤੋਂ ਲੰਗਰ ਲਾਇਆ ਹੈ ਤੇ ਕਿੰਨੀ ਕੁ ਸੇਵਾ ਕਿੱਥੋਂ ਕਿੱਥੋਂ ਕੌਣ ਕੌਣ ਨਿਭਾ ਰਿਹਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਲੰਗਰ ਕਿਹੜੇ ਇਲਾਕੇ ਦੀ ਸੰਗਤ ਵੱਲੋਂ ਲਾਇਆ ਗਿਆ?
ਸੋ ਜਿਹੜਾ ਇਹ ਲੰਗਰ ਅੱਜ ਤਕਰੀਬਨ ਡੇਢ ਮਹੀਨਾ ਹੋਣੇ ਵਾਲਾ ਹੈ।
ਹਾਂਜੀ।
ਇਹ ਫਤਿਹਗੜ੍ਹ ਸਾਹਿਬ, ਪੂਰੇ ਫਤਿਹਗੜ੍ਹ ਸਾਹਿਬ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਦੀ ਮਾਤਾ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਵਾਲੀ ਮਹਾਨ ਪਵਿੱਤਰ ਧਰਤੀ ਦੀ ਸੰਗਤ ਨੇ ਇਹ ਜਿਹੜਾ ਲੰਗਰ ਦਾ ਉਸ ਦਾ ਉਪਰਾਲਾ ਕੀਤਾ ਹੈ। ਸੋ ਸਭ ਤੋਂ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਇਹ ਸੇਵਾ ਸਾਨੂੰ ਕਰਨ ਵਾਸਤੇ ਕਿਹਾ, ਸਾਡੇ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ ਫਤਿਹਗੜ੍ਹ ਸਾਹਿਬ ਦੀ ਉਹਨਾਂ ਸਾਰੇ ਪਿੰਡਾਂ ਦੇ ਸਾਥੀਆਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਵੀ ਕਰਦਾ ਕਿ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤਕਰੀਬਨ ਡੇਢ ਮਹੀਨਾ ਹੋਣੇ ਵਾਲਾ ਹੈ, ਕਦੇ ਜਲੇਬੀਆਂ ਦਾ ਲੰਗਰ ਚੱਲਦਾ ਹੈ, ਕੱਲ੍ਹ ਨੂੰ ਐਤਵਾਰ ਨੂੰ ਇੱਥੇ ਪੂਰੀ ਛੋਲਿਆਂ ਦਾ ਲੰਗਰ ਚੱਲੇਗਾ।
ਤੁਹਾਨੂੰ ਪਤਾ ਫਤਿਹਗੜ੍ਹ ਸਾਹਿਬ ਦੀ ਸੰਗਤ ਦੇ ਵੱਲੋਂ ਲਾਇਆ ਗਿਆ ਜਿਹੜਾ ਲੰਗਰ ਹੈ, ਅਸੀਂ ਉਸ ਦੇ ਵਿੱਚ ਮੌਜੂਦ ਹੈਗੇ ਆ। ਪਿੱਛੇ ਆਗੂਆਂ ਨਾਲ ਵੀ ਗੱਲਬਾਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਲਾਉਣਾ, ਕੋਈ ਦਾਲ ਫੁਲਕੇ ਦਾ ਲਾ ਦਿੰਦਾ ਹੈ, ਕੋਈ ਸਬਜ਼ੀ ਦਾ ਲਾ ਦਿੰਦਾ। ਸਭ ਤੋਂ ਵਧੀਆ ਲੰਗਰ ਦੇਖੋ, ਤੰਦੂਰ ਦੀ ਵੀ ਇੱਥੇ ਜਿਹੜੀ ਸੁਵਿਧਾ ਉਪਲਬਧ ਕੀਤੀ ਗਈ ਹੈ। ਤੰਦੂਰੀ ਰੋਟੀਆਂ ਵੀ ਇੱਥੇ ਲਾਈਆਂ ਜਾ ਰਹੀਆਂ ਨੇ। ਤੰਦੂਰ ਤਪ ਚੁੱਕੇ ਨੇ, ਸ਼ਾਮ ਦੇ ਲੰਗਰ ਦੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੰਦੂਰ ਵਾਲੇ ਬਾਈ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਪੂਰ ਲਾ ਰਹੇ ਨੇ, ਰੋਟੀਆਂ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਵੀਰ ਜੀ ਹੁਣਾਂ ਵੀ ਸੰਗਤ ਮਿਲ ਜੁਲ ਕੇ ਸੇਵਾ ਕਰ ਰਹੀ ਹੈਗੀ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਰ ਜੀ ਹੁਣਾਂ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਸੰਗਤ ਦੇ ਨਾਲ ਆਏ ਹੋਏ ਨੇ, ਉਹ ਖੁਦ ਤੰਦੂਰ ਵਾਲੇ ਬਾਈਆਂ ਦੇ ਨਾਲ ਆਪ ਜਿਹੜੀ ਹੈਗੀ ਹੈ ਰੋਟੀਆਂ ਤੰਦੂਰ 'ਚ ਚੱਕਣ ਦੀ ਸੇਵਾ ਕਰ ਰਹੇ ਨੇ। ਸੋ ਉਹਨਾਂ ਤੋਂ ਵੀ ਜਾਣ ਲੈਂਦੇ ਆ ਕਿ ਸੇਵਾ ਕਿੰਨੇ ਟਾਈਮ ਤੋਂ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਹ ਤੰਦੂਰ ਦਾ ਜਿਹੜਾ ਲੰਗਰ ਹੈਗਾ, ਇਹ ਪਿਛਲੇ ਕਿੰਨੇ ਸਮੇਂ ਤੋਂ ਚੱਲ ਰਿਹਾ ਜੀ?
ਇਹ ਪਿਛਲੀ 14 ਤਰੀਕ ਤੋਂ ਚੱਲ ਰਿਹਾ ਜੀ, 14 ਫਰਵਰੀ ਤੋਂ ਜੀ।
ਅੱਛਾ ਜੀ।
ਹੁਣ ਨਿਰੰਤਰ ਚੱਲ ਰਿਹਾ ਜੀ ਇਹ।
ਅੱਛਾ ਜੀ।
ਇਹ ਸਵੇਰੇ ਮਤਲਬ 8 ਵਜੇ ਅਸੀਂ ਤੰਦੂਰ ਭਖਾ ਲੈਂਦੇ ਆ ਜੀ।
ਅੱਛਾ ਜੀ।
ਰਾਤ ਨੂੰ 10 ਵਜੇ ਜਦੋਂ ਤੱਕ ਕਿਸਾਨ ਟਰਾਲੀਆਂ ਜਾ ਕੇ ਸੌਂ ਨਹੀਂ ਜਾਂਦੇ, ਉਦੋਂ ਤੱਕ ਇਹ ਚੱਲਦਾ ਰਹਿੰਦਾ ਜੀ ਸਾਰੀ ਦਿਹਾੜੀ ਜੀ।
ਅੱਛਾ ਜੀ। ਠੀਕ ਹੈ ਜੀ। ਅੱਗੇ ਵੀ ਲੰਮਾ ਸਮਾਂ ਚੱਲੂਗਾ ਜੀ?
ਦੇਖੋ, ਜਿੰਨਾ ਚਿਰ ਮਹਾਰਾਜ ਨੇ ਕਿਰਪਾ ਕਰੀ ਜੀ, ਓਨਾ ਚਿਰ ਚੱਲੂਗਾ ਜੀ ਇਹ। ਇਹ ਨਹੀਂ ਬੰਦ ਹੁੰਦਾ, ਚਾਹੇ ਮੋਦੀ ਦਾ ਰਾਜ ਰਹੇ ਚਾਹੇ ਨਾ ਰਹੇ, ਸਭ ਕੁਝ ਚੱਕ ਦਾਂਗੇ ਫੱਟੇ।
ਵਾਹ ਜੀ ਵਾਹ, ਬੜਾ ਵਧੀਆ ਮੈਸੇਜ ਦਿੱਤਾ ਹੈਗਾ ਵੀ ਗੁਰੂ ਦਾ ਲੰਗਰ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਤੇ ਸਿੰਘ ਛਕਦੇ ਰਹਿਣਗੇ ਤੇ ਗੁਰੂ ਦਾ ਨਾਮ ਤੇ ਹਰ ਜਸ ਗਾਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉਹ ਮੁੱਦੇ ਜੋ ਹੋਣਗੇ ਤੁਹਾਡੀ ਦਿਸ਼ਾ ਦੇ ਵੱਲ ਤੇ ਪੰਜਾਬ ਦੇ ਮੁੱਦਿਆਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਹੱਲ।
ਸਿੱਖ ਧਰਮ ਨੂੰ ਕੌਣ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਦੇ ਰਾਜਨੀਤਿਕ ਚਰਚਾ ਦੇ ਉੱਤੇ ਹੋਏਗਾ ਵਿਸ਼ਾ। ਪੰਜਾਬ ਦੇ ਉਹ ਮੁੱਦੇ ਹੋਣਗੇ ਜਿਹੜੇ ਕਿਸੇ ਤੋਂ ਨਹੀਂ ਹੁੰਦੇ ਹੱਲ। ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਲੈ ਕੇ ਚੱਲੀਏ ਤੁਹਾਨੂੰ ਉਹਨਾਂ ਦੇ ਵੱਲ।
ਸਿੱਖ ਧਰਮ ਦੀ ਹਰ ਇੱਕ ਗਤੀਵਿਧੀ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।